ਬੜਾ ਹੀ ਨੰਗਾ ਨਾਚ ਗੁੰਡਾਗਰਦੀ ਦਾ ਦੇਖਣ ਨੂੰ ਮਿਲ ਰਿਹਾ ਪੰਜਾਬ 'ਚ। ਪਹਿਲਾਂ ਵੀ ਸਰਕਾਰਾਂ ਸੀਗੀਆਂ, ਕਾਗਜ਼ ਭਰਨ ਦੇਣੇ ਚਾਹੀਦੇ ਨੇ, ਉਸ ਤੋਂ ਬਾਅਦ ਜਿਹੜਾ ਮੈਦਾਨ 'ਚ ਆਊਗਾ, ਜਿਹਨੂੰ ਲੋਕ ਚਾਹਣਗੇ, ਉਹ ਜਿੱਤ ਜੂਗਾ, ਉਹ ਬਣ ਜੂਗਾ।
ਆ ਪਾੜ ਕੇ ਸਿੱਟਤੀ ਫਾਈਲ।
ਫਾੜ ਦਿੱਤੀ ਗਈ ਹੈ।
ਊਂ ਤਾਂ ਇਹਨਾਂ ਨੂੰ ਜਿੱਤ ਦਿਖ ਨਹੀਂ ਰਹੀ, ਹਾਰ ਰਹੇ ਨੇ, ਤਾਂ ਕਰਕੇ ਧੱਕਾ ਕਰਦੇ ਨੇ।
ਸਰਕਾਰ ਨੂੰ ਚਾਹੀਦਾ ਬੜੇ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਲੜਨ ਦੇਣ, ਜਿਹਦੇ ਨਾਲ ਲੋਕ ਨੇ ਉਹ ਜਿੱਤ ਜਾਣਗੇ, ਜਿਹਦੇ ਨਾਲ ਲੋਕ ਨਹੀਂ ਆਉਣਗੇ ਹਾਰ ਜਾਣਗੇ।
ਬਿਲਕੁਲ ਸ਼ਾਂਤੀਪੂਰਵਕ ਸਾਰੇ ਆਪਣੇ ਕਾਗਜ਼ ਭਰ ਰਹੇ ਨੇ, ਕੋਈ ਦਿੱਕਤ ਨਹੀਂ ਹੈਗੀ। ਇਹ ਪਾਰਟੀਆਂ ਆਪਣੇ ਹੀ ਬੰਦੇ ਛੱਡ ਕੇ ਵਿੱਚ ਜਾਣ ਕੇ ਮਾਹੌਲ ਖਰਾਬ ਕਰ ਰਹੀਆਂ ਨੇ।
ਇਹ ਜਿਹੜੀ ਸਰਕਾਰ ਹੈ ਬੁਖਲਾਹਟ 'ਚ ਹੈ, ਡਰੀ ਹੋਈ ਹੈ। ਇਹਨਾਂ ਨੂੰ ਪਤਾ ਹੈ ਕਿ ਸਾਨੂੰ ਕੋਈ ਵੋਟ ਤਾਂ ਪੈਣੀ ਨਹੀਂ, ਸੋ ਇਹ ਚਾਹੁੰਦੇ ਨੇ ਕਿ ਅਸੀਂ ਅਨਅਪੋਜ਼ ਬੰਦੇ ਜਿਤਾ ਲਾਂਗੇ।
ਲੋਕਾਂ ਦੇ ਕਾਗਜ਼ ਪਾੜੇ ਜਾ ਰਹੇ ਨੇ, ਬੜਾ ਬੁਰਾ ਹਾਲ ਹੈ, ਲੋਕਤੰਤਰ ਦੀ ਹੱਤਿਆ ਹੈ। ਐਸਡੀਐਮ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਪ ਇਹਦੀ ਅਗਵਾਈ ਕਰਕੇ ਸਾਰੀ ਇਹਨੂੰ ਪਿਕਚਰ ਨੂੰ ਹੈਂਡਲ ਕਰਨ।
ਜਿਹੜੀਆਂ ਵਿਰੋਧੀਆਂ ਪਾਰਟੀਆਂ ਨੇ, ਉਹਨਾਂ ਨੇ ਪ੍ਰੋਪਗੈਂਡਾ ਕਰਨਾ ਹੀ ਕਰਨਾ ਹੈ ਨਾ। ਤੁਹਾਡੇ ਸਾਹਮਣੇ ਹੈ, ਗੁੰਡੇ ਆਮ ਆਦਮੀ ਪਾਰਟੀ ਨੇ ਪੈਦਾ ਕੀਤੇ ਨੇ, ਗੈਂਗਸਟਰ ਆਮ ਆਦਮੀ ਪਾਰਟੀ ਨੇ ਪੈਦਾ ਕੀਤੇ ਨੇ।
ਐਸਐਸਪੀ ਸਾਹਿਬ ਨੂੰ ਸੋਚਣਾ ਚਾਹੀਦਾ। ਮੈਂ ਤਾਂ ਇਹੀ ਕਹੂੰਗੀ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਨੇ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਪੁਲਿਸ ਇੱਕ ਲੋਕਾਂ ਦੀ ਸਿਕਿਉਰਿਟੀ ਔਰ ਸੇਫਟੀ ਵਾਸਤੇ ਹੈ। ਜਿਹੜਾ ਇਹ ਨੰਗੇ ਨਾਚ ਗੁੰਡਾਗਰਦੀ ਹੋ ਰਹੀ ਨੇ, ਬਰਦਾਸ਼ਤ ਨਹੀਂ ਕਰੂਗੀ ਸਾਡੀ ਕਾਂਗਰਸ ਦੀ ਸਰਕਾਰ ਆਊਗੀ।
ਅੱਜ ਤੱਕ ਵੀ ਕਦੇ ਪੰਚਾਇਤੀ ਇਲੈਕਸ਼ਨ ਦੇ ਵਿੱਚ ਕਿਸੇ ਸਰਕਾਰ ਨੇ ਵੀ ਇਸ ਤੋਂ ਪਹਿਲਾਂ ਧੱਕਾ ਨਹੀਂ ਕੀਤਾ। ਸ਼ਹਿਰਾਂ 'ਚ ਚਲੋ ਆਪਾਂ ਮੰਨ ਸਕਦੇ ਹਾਂ ਕੋਈ ਥੋੜ੍ਹਾ ਬਹੁਤਾ ਚੱਲਦਾ ਸੀਗਾ, ਪਰ ਸਰਪੰਚੀ 'ਚ, ਪੰਚਾਇਤੀ 'ਚ ਅੱਜ ਤੱਕ ਕਿਸੇ ਸਰਕਾਰ ਨੇ ਇਸ ਤੋਂ ਪਹਿਲਾਂ ਧੱਕਾ ਨਹੀਂ ਹੋਇਆ ਹੈਗਾ।
ਖੁਦ ਆਮ ਆਦਮੀ ਪਾਰਟੀ ਨੂੰ ਸਿਰਫ ਬਦਨਾਮ ਕਰਨ ਦੀ ਇਹ ਕੋਸ਼ਿਸ਼ ਇਹਨਾਂ ਦੀ ਚਾਲ ਹੈ। ਇਹ ਕੋਝੀਆਂ ਚਾਲਾਂ 'ਚ ਕਾਮਯਾਬ ਨਹੀਂ ਹੋ ਸਕਦੇ। ਬਿਲਕੁਲ ਸ਼ਾਂਤੀਪੂਰਨ ਇਹ ਸਾਰੇ ਕਾਗਜ਼ ਭਰੇ ਜਾ ਰਹੇ ਨੇ।
ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਤਾਂ ਕੀਤੀਆਂ ਨਹੀਂ, ਲਾਅ ਐਂਡ ਆਰਡਰ ਮੇਨਟੇਨ ਨਹੀਂ ਹੋਇਆ, ਨੌਜਵਾਨਾਂ ਲਈ ਕੁਝ ਸੋਚਿਆ ਨਹੀਂ। ਆ ਧੱਕੇ ਨਾਲ ਜੇ ਜਿੱਤ ਗਏ ਤਾਂ ਕੀ ਕਰਨਗੇ? ਲੋਕਾਂ ਨੂੰ ਵੀ ਸੋਚਣਾ ਚਾਹੀਦਾ। ਬਹੁਤ ਹੀ ਸਰਕਾਰ ਦੀ ਗੁੰਡਾਗਰਦੀ ਹੈ, ਬੜਾ ਹੀ ਨੰਗਾ ਨਾਚ ਗੁੰਡਾਗਰਦੀ ਦਾ ਦੇਖਣ ਨੂੰ ਮਿਲ ਰਿਹਾ ਪੰਜਾਬ 'ਚ। ਪਹਿਲਾਂ ਵੀ ਸਰਕਾਰਾਂ ਸੀਗੀਆਂ, ਕਾਗਜ਼ ਭਰਨ ਦੇਣੇ ਚਾਹੀਦੇ ਨੇ, ਉਸ ਤੋਂ ਬਾਅਦ ਜਿਹੜਾ ਮੈਦਾਨ 'ਚ ਆਊਗਾ, ਜਿਹਨੂੰ ਲੋਕ ਚਾਹਣਗੇ, ਉਹ ਜਿੱਤ ਜੂਗਾ, ਉਹ ਬਣ ਜੂਗਾ। ਮੈਂ ਵੀ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਰਹੀ ਹਾਂ, ਸਾਡੀ ਸਰਕਾਰ ਸੀ, ਅਸੀਂ ਵਿਰੋਧੀਆਂ ਨਾਲ ਪੂਰਾ ਡਟ ਕੇ ਲੜੇ ਹਾਂ, ਪੂਰਾ ਮੁਕਾਬਲਾ ਉਹਨਾਂ ਨੇ ਸਾਡਾ ਕੀਤਾ ਸੀ, ਉਹਨਾਂ ਦਾ ਕੀਤਾ, ਪਰ ਇਹ ਨਹੀਂ ਕਿ ਨੋਮੀਨੇਸ਼ਨ ਹੀ ਫਾਈਲ ਹੋਣ ਨਾ ਦਿਓ। ਇਹ ਜਿਹੜੀ ਸਰਕਾਰ ਹੈ ਬੁਖਲਾਹਟ 'ਚ ਹੈ, ਡਰੀ ਹੋਈ ਹੈ। ਇਹਨਾਂ ਨੂੰ ਪਤਾ ਹੈ ਕਿ ਸਾਨੂੰ ਕੋਈ ਵੋਟ ਤਾਂ ਪੈਣੀ ਨਹੀਂ, ਸੋ ਇਹ ਚਾਹੁੰਦੇ ਨੇ ਕਿ ਅਸੀਂ ਅਨਅਪੋਜ਼ ਬੰਦੇ ਜਿਤਾ ਲਾਂਗੇ। ਸੋ ਇਹ ਗੱਲ ਨਹੀਂ ਹੋਣੀ। ਕਾਂਗਰਸ ਇੱਕ ਬੜੀ ਮਜ਼ਬੂਤ ਪਾਰਟੀ ਹੈ, ਕਾਂਗਰਸ ਦੀ ਵਿਚਾਰਧਾਰਾ ਲੋਕ ਜਾਣਦੇ ਨੇ। ਸੋ ਇਹ ਜਿਹੜੀਆਂ ਗੱਲਾਂ ਕਰ ਰਹੇ ਨੇ ਗੁੰਡਾਗਰਦੀ, ਅਸੀਂ ਚੱਲਣ ਨਹੀਂ ਦੇਣੀ।
ਇੱਕ ਮੈਡਮ, ਜਿਹੜੇ ਐਸਐਸਪੀ ਦੀ ਆਡੀਓ ਵਾਇਰਲ ਹੋਈ ਹੈ ਵੀ ਪੁਲਿਸ ਨੂੰ ਇੰਸਟਰਕਸ਼ਨ ਦੇ ਰਹੇ ਨੇ, ਤੁਸੀਂ ਕੀ ਸਮਝਦੇ ਹੋ?
ਦੇਖੋ ਜੀ, police ਨੂੰ ਇਹ ਸੋਚਣਾ ਚਾਹੀਦਾ, ਐਸਐਸਪੀ ਸਾਹਿਬ ਨੂੰ ਸੋਚਣਾ ਚਾਹੀਦਾ। ਮੈਂ ਤਾਂ ਇਹੀ ਕਹੂੰਗੀ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਨੇ, ਇਹ ਚੀਜ਼ ਨਹੀਂ ਹੋਣੀ ਚਾਹੀਦੀ। police ਇੱਕ ਲੋਕਾਂ ਦੀ ਸਿਕਿਉਰਿਟੀ ਔਰ ਸੇਫਟੀ ਵਾਸਤੇ ਹੈ। ਜਿਹੜਾ ਇਹ ਨੰਗੇ ਨਾਚ ਗੁੰਡਾਗਰਦੀ ਹੋ ਰਹੇ ਨੇ, ਬਰਦਾਸ਼ਤ ਨਹੀਂ ਕਰੂਗੀ ਸਾਡੀ ਕਾਂਗਰਸ ਦੀ ਸਰਕਾਰ ਆਊਗੀ। ਅਮਨ ਸ਼ਾਂਤੀ ਲੋਕ ਚਾਹੁੰਦੇ ਨੇ। ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਤਾਂ ਕੀਤੀਆਂ ਨਹੀਂ, ਲਾਅ ਐਂਡ ਆਰਡਰ ਮੇਨਟੇਨ ਨਹੀਂ ਹੋਇਆ, ਨੌਜਵਾਨਾਂ ਲਈ ਕੁਝ ਸੋਚਿਆ ਨਹੀਂ। ਆ ਧੱਕੇ ਨਾਲ ਜੇ ਜਿੱਤ ਗਏ ਤਾਂ ਕੀ ਕਰਨਗੇ? ਲੋਕਾਂ ਨੂੰ ਵੀ ਸੋਚਣਾ ਚਾਹੀਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਆਪਣੇ ਦਿਮਾਗ ਨਾਲ ਸੋਚ ਕੇ ਤੁਸੀਂ ਉਹਨਾਂ ਲੋਕਾਂ ਦਾ ਸਾਥ ਦਿਓ ਜੋ ਤੁਹਾਡਾ ਭਲਾ ਚਾਹੁੰਦੇ ਨੇ। ਇਹ ਬਹੁਤ ਗਲਤ ਹੋ ਰਿਹਾ। ਤੁਸੀਂ ਦੇਖਿਆ ਹੀ ਹੈ ਘਨੌਰ ਦੇ ਵਿੱਚ ਕਿਵੇਂ ਉੱਥੇ ਦੇ ਸਰਪੰਚ ਨੂੰ ਚੱਕ ਕੇ ਲਿਜਾ ਕੇ ਥਾਣਿਆਂ 'ਚ ਰੱਖਿਆ, ਫਿਰ ਜੇਲ੍ਹ ਭੇਜਤਾ। ਅਸੀਂ ਬੈਠੇ ਰਹੇ, ਕਲੰਦਰਾ ਪੇਸ਼ ਨਹੀਂ ਕੀਤਾ। ਇੱਕ ਗੱਲ ਮੈਂ ਹੋਰ ਪੁੱਛਦੀ ਹਾਂ, ਜੋ ਇੱਥੇ ਤੁਸੀਂ ਦੇਖ ਹੀ ਰਹੇ ਹੋ ਸਮਾਣੇ ਦੇ ਪਿੰਡਾਂ 'ਚ ਹੋਇਆ ਕਿ ਜਿਹਦੇ ਕੋਈ ਕੇਸ ਹੈ ਉਹ ਹੁਣ ਕੱਢ ਰਹੇ ਨੇ, ਪਹਿਲਾਂ ਕਿੱਥੇ ਸੀਗੇ? ਜਦੋਂ ਅਗਲਾ ਕੈਂਡੀਡੇਟ ਬਣ ਗਿਆ ਉਦੋਂ ਕੇਸ ਕੱਢ ਲੈਂਦੇ ਨੇ। ਜਦੋਂ ਉਹ ਕੈਂਡੀਡੇਟ ਉਹਨਾਂ ਵੱਲੋਂ ਬਣਦਾ ਤਾਂ ਉਹ ਬਹੁਤ ਸਾਫ ਸੁਥਰਾ ਕੈਂਡੀਡੇਟ ਹੈ। ਸੋ ਇਹ ਜਿਹੜੀ ਗੁੰਡਾਗਰਦੀ ਹੈ, ਬਰਦਾਸ਼ਤ ਨਹੀਂ ਹੋ। ਬਤੌਰ ਜ਼ਿਲ੍ਹਾ ਪ੍ਰਧਾਨ ਮੇਰਾ ਫਰਜ਼ ਵੀ ਹੈ, ਮੇਰੀ ਡਿਊਟੀ ਹੈ, ਮੈਂ ਸਾਰੇ ਆਪਦੇ ਵਰਕਰ ਸਾਹਿਬਾਨਾਂ ਨਾਲ ਖੜ੍ਹੀ ਹਾਂ। ਭਰਾਂਗੇ ਕਾਗਜ਼, ਫਾੜ ਤੇ ਦੁਬਾਰਾ ਤਿਆਰ ਕਰਕੇ ਭਰਾਂਗੇ।
ਠੀਕ ਹੈ ਜੀ, ਧੰਨਵਾਦ।
ਇਹ ਲੋਕਤੰਤਰ ਦਾ ਘਾਣ ਹੈ ਜੀ ਬਹੁਤ ਵੱਡਾ। ਸਰਕਾਰ ਨੂੰ ਚਾਹੀਦਾ ਬੜੇ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਲੜਨ ਦੇਣ, ਜਿਹਦੇ ਨਾਲ ਲੋਕ ਨੇ ਉਹ ਜਿੱਤ ਜਾਣਗੇ, ਜਿਹਦੇ ਨਾਲ ਲੋਕ ਨਹੀਂ ਆਉਣਗੇ ਹਾਰ ਜਾਣਗੇ। ਇਹ ਤਾਂ ਲੋਕਾਂ ਦੇ ਵੱਸ ਹੈ, ਲੋਕ ਕਿਹਨੂੰ ਜਿਤਾਉਣਾ ਕਿਹਨੂੰ ਨਹੀਂ ਜਿਤਾਉਣਾ। ਸਰਕਾਰ ਨੂੰ ਚਾਹੀਦਾ ਕਿ ਐਨ ਪੀਸਫੁਲ ਇਲੈਕਸ਼ਨ ਹੋਣ ਦੇ। ਤੇ ਸਰਕਾਰ ਦੇ ਹੁਣ ਵੇਖੋ ਕੀ ਹੈ, ਇੱਥੇ ਕੋਈ ਇਹ ਲੋਕਾਂ ਦੇ ਕਾਗਜ਼ ਪਾੜੇ ਜਾ ਰਹੇ ਨੇ, ਬੜਾ ਬੁਰਾ ਹਾਲ ਹੈ, ਲੋਕਤੰਤਰ ਦੀ ਹੱਤਿਆ ਹੈ। ਐਸਡੀਐਮ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਪ ਇਹਦੀ ਅਗਵਾਈ ਕਰਕੇ ਸਾਰੀ ਇਹਨੂੰ ਪਿਕਚਰ ਨੂੰ ਹੈਂਡਲ ਕਰਨ ਤੇ ਜਿਹੜਾ ਲੋਕ ਜਿਹਨੇ ਇਲੈਕਸ਼ਨ ਲੜਨੀ ਆ ਉਹਨੂੰ ਇਲੈਕਸ਼ਨ ਲੜਨ ਦੇਣ ਤੇ ਪੀਸਫੁਲੀ ਇਲੈਕਸ਼ਨ ਹੋਏ ਤੇ ਲੋਕਤੰਤਰ ਦੀ ਇਹ ਜਿੱਤ ਹੁੰਦੀ ਆ। ਆਪਸ 'ਚ ਪਹਿਲਾਂ ਵੀ ਆਪਾਂ ਇੰਨਾ ਚਿਰ ਹੋ ਗਿਆ, ਅੱਜ ਤੱਕ ਵੀ ਕਦੇ ਪੰਚਾਇਤੀ ਇਲੈਕਸ਼ਨ ਦੇ ਵਿੱਚ ਕਿਸੇ ਸਰਕਾਰ ਨੇ ਵੀ ਇਸ ਤੋਂ ਪਹਿਲਾਂ ਧੱਕਾ ਨਹੀਂ ਕੀਤਾ। ਸ਼ਹਿਰਾਂ 'ਚ ਚਲੋ ਆਪਾਂ ਮੰਨ ਸਕਦੇ ਹਾਂ ਕੋਈ ਥੋੜ੍ਹਾ ਬਹੁਤਾ ਚੱਲਦਾ ਸੀਗਾ, ਪਰ ਸਰਪੰਚੀ 'ਚ ਪੰਚਾਇਤੀ 'ਚ ਅੱਜ ਤੱਕ ਕਿਸੇ ਸਰਕਾਰ ਨੇ ਇਸ ਤੋਂ ਪਹਿਲਾਂ ਧੱਕਾ ਨਹੀਂ ਹੋਇਆ ਹੈਗਾ। ਹੁਣ ਦੇਖੋ ਕੀ ਬਣ ਰਿਹਾ, ਤੁਹਾਡੇ ਸਾਹਮਣੇ ਆ, ਦੇਖਦੇ ਹਾਂ ਆਉਣ ਵਾਲਾ ਸਮਾਂ, ਬਾਕੀ ਦੇਖਦੇ ਹਾਂ ਕਿਵੇਂ ਦਾ ਸਮਾਂ ਹੈ। ਤੇ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਇਹ ਆਪਣੇ ਜਿਹੜੇ ਆ ਗੁੰਡਾ ਅਨਸਰ ਨੇ ਇਹਨਾਂ ਦੇ ਨੱਥ ਪਾਉਣ, ਕਿਸੇ ਦੇ ਵੀ ਹੱਥੋਂ ਕਾਗਜ਼ ਪਾੜ ਕੇ ਲੈ ਕੇ ਜਾਣੇ, ਉਹਨਾਂ ਦੇ ਨਾਲ ਓਰੀਜਨਲ ਡਾਕੂਮੈਂਟ ਸੀਗੇ ਉਹ ਨਾਲੇ 'ਚ ਡਿੱਗ ਕੇ ਇੱਥੇ ਬੁਰਾ ਹਾਲ, ਕਿਸੇ ਦੇ ਸੱਟ ਵੱਜ ਜੇ ਹੋਰ ਉਹਦਾ ਕੌਣ ਜ਼ਿੰਮੇਵਾਰ ਹੈ। ਇਸ ਲਈ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹ ਸਾਰੇ ਗੁੰਡਾ ਅਨਸਰਾਂ ਨੂੰ ਨੱਥ ਪਾਈ ਜਾਵੇ।
ਅਕਾਲੀ ਦਲ ਪੁਨਰ ਸੁਰਜੀਤੀ ਵੱਲੋਂ ਕਿੰਨੇ ਮਤਲਬ ਸੀਟਾਂ ਦੇ ਉੱਤੇ ਚੋਣ ਲੜੀ?
ਸਾਡੇ ਬਲਾਕ ਸੰਮਤੀ ਸਮਾਣਾ ਦੇ 15 ਜ਼ੋਨ ਨੇ, ਅਸੀਂ 15 ਦੇ 15 ਜ਼ੋਨਾਂ ਤੋਂ ਅਕਾਲੀ ਦਲ ਪੁਨਰ ਸੁਰਜੀਤੀ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਦੀ ਅਗਵਾਈ ਦੇ ਵਿੱਚ ਇਲੈਕਸ਼ਨ ਲੜ ਰਹੇ ਹਾਂ ਤੇ ਸਾਰੇ ਜ਼ੋਨ ਤੋਂ ਅਸੀਂ ਇਲੈਕਸ਼ਨ ਲੜ ਰਹੇ ਹਾਂ। ਤਿੰਨ ਸਾਡੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੇ, ਤਿੰਨਾਂ ਤੋਂ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜ ਰਹੇ ਹਾਂ ਤੇ 15 ਬਲਾਕ ਸੰਮਤੀਆਂ ਸਾਡੇ ਸਮਾਣੇ ਦੀ ਹੈ, ਉੱਥੋਂ ਆਪਣੇ ਸਾਰੇ ਕੈਂਡੀਡੇਟ ਖੜੇ ਹੋ ਰਹੇ।
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਸਰ, ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਬਿਲਕੁਲ ਸ਼ਾਂਤੀਪੂਰਵਕ ਸਾਰੇ ਆਪਣੇ ਕਾਗਜ਼ ਭਰ ਰਹੇ ਨੇ, ਕੋਈ ਦਿੱਕਤ ਨਹੀਂ ਹੈਗੀ। ਇਹ ਪਾਰਟੀਆਂ ਆਪਣੇ ਹੀ ਬੰਦੇ ਛੱਡ ਕੇ ਵਿੱਚ ਜਾਣ ਕੇ ਮਾਹੌਲ ਖਰਾਬ ਕਰ ਰਹੀਆਂ ਨੇ। ਸਾਡੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਕੋਈ ਐਵੇਂ ਦੀ ਦਿੱਕਤ ਨਹੀਂ, ਆਰਾਮਦਾਰੀ ਦੇ ਨਾਲ ਸਾਰੇ ਆਪਣੇ ਕਾਗਜ਼ ਭਰ ਰਹੇ ਨੇ, ਕੋਈ ਪ੍ਰੋਬਲਮ ਐਵੇਂ ਦੀ ਹੈ ਨਹੀਂ ਜੀ।
ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਇਹ ਕਹਿ ਰਹੇ ਨੇ ਵੀ ਕਾਗਜ਼ ਫਾੜੇ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ?
ਦੇਖੋ ਜੀ, ਜਿਹੜੀਆਂ ਵਿਰੋਧੀਆਂ ਪਾਰਟੀਆਂ ਨੇ ਉਹਨਾਂ ਨੇ ਪ੍ਰੋਪਗੈਂਡਾ ਕਰਨਾ ਹੀ ਕਰਨਾ ਹੈ ਨਾ। ਤੁਹਾਡੇ ਸਾਹਮਣੇ ਹੈ, ਗੁੰਡੇ ਆਮ ਆਦਮੀ ਪਾਰਟੀ ਨੇ ਪੈਦਾ ਕੀਤੇ ਨੇ, ਗੈਂਗਸਟਰ ਆਮ ਆਦਮੀ ਪਾਰਟੀ ਨੇ ਪੈਦਾ ਕੀਤੇ ਨੇ। ਇਹ ਖੁਦ ਹੀ ਪੈਦਾ ਕਰਕੇ ਤੇ ਹੁਣ ਖੁਦ ਆਮ ਆਦਮੀ ਪਾਰਟੀ ਨੂੰ ਸਿਰਫ ਬਦਨਾਮ ਕਰਨ ਦੀ ਇਹ ਕੋਸ਼ਿਸ਼ ਇਹਨਾਂ ਦੀ ਚਾਲ ਹੈ। ਇਹ ਕੋਝੀਆਂ ਚਾਲਾਂ 'ਚ ਕਾਮਯਾਬ ਨਹੀਂ ਹੋ ਸਕਦੇ। ਬਿਲਕੁਲ ਸ਼ਾਂਤੀਪੂਰਨ ਇਹ ਸਾਰੇ ਕਾਗਜ਼ ਭਰੇ ਜਾ ਰਹੇ ਨੇ, ਕੋਈ ਕਿਸੇ ਵੀ ਤਰ੍ਹਾਂ ਦਾ ਹੱਲਾ ਗੁੱਲਾ ਹੁਣ ਤੱਕ ਸਵੇਰ ਦੇ ਖੜੇ ਆ, ਕੋਈ ਹੱਲਾ ਗੁੱਲਾ ਨਹੀਂ ਹੋਇਆ, ਬਿਲਕੁਲ ਪੀਸਫੁਲੀ ਹੋ ਰਿਹਾ ਸਾਰਾ ਕੁਝ ਜੋ ਵੀ ਹੋ ਰਿਹਾ।
ਠੀਕ ਹੈ।